ਜੋਪੜਾਮ ਤੋਂ ਜੋਤੇ ਪਿੰਡ ਤੋਂ। ਸਾਫ ਤੋਂ ਸਪੈਸ਼ਲ ਵੀਰ ਸਿੰਘ। ਹਾਂਜੀ ਸਰਦਾਰ ਬਲਵੀਰ ਸਿੰਘ ਜੀ ਅੱਜ ਤੁਹਾਡੇ ਪਿੰਡ ਦੇ ਵਿੱਚ ਜਿਹੜਾ ਜਾਂਚ ਕੈਂਪ ਲੱਗਾ ਮੈਡੀਕਲ ਕੈਂਪ ਲੱਗਾ ਤੁਹੀਂ। ਉਹਦੇ ਬਾਰੇ ਕੀ ਗੱਲ ਆ? ਕਿਹੜੇ-ਕਿਹੜੇ ਬੀਨਕ ਤੋਂ ਜੋਗੜਾ ਲੱਗਾ ਤੇ ਕਾਹ ਦੀ ਕਾਹ ਦੀ ਜਿਹੜੀ ਟੀਮ ਹੈ ਕਿਹੜੀ ਟੀਮ? ਇਹ ਅੰਮ੍ਰਿਤਸਰ ਤੋਂ ਟੀਮ ਹੈ ਟੀਮ। ਤੇ ਡਾਕਟਰ ਸਾਹਿਬ ਵੀ ਅੰਮ੍ਰਿਤਸਰ ਦੇ ਨੇ। ਪੂਰਾ ਪਰਿਵਾਰੀ ਡਾਕਟਰ ਹੈਗਾ। ਉਹਨਾਂ ਦਾ ਇੱਕ ਮਕਸਦ ਇਹ ਹੈਗਾ ਸਾਡੇ ਪ੍ਰਦਾਰਸ਼ਾਂ ਦੇ ਕੋਲ ਜਿਹੜਾ ਹਸਤਾ ਜੇਣਾ ਉਹ ਉਹਦਾ ਨੇ ਖਰੀਦਣਾ ਹੈਗਾ। ਤੇ ਜਿਹੜੇ ਈ ਐਸਐਚਏ ਜਿਹੜੇ ਆਰਮੀ ਦੇ ਆਦਮੀ ਹੈਗੇ ਇਹਨਾਂ ਸਾਰੇ ਉਹ ਨਾਲ ਇਹਦੇ ਅਟੈਚ ਹੋ ਗਏ ਨੇ ਤੇ ਇਹਨਾਂ ਦਾ ਹਸਪਤਾਲ ਜਿਹੜਾ ਆਹ ਜਨਾ ਅਟੈਚ ਹੈਗਾ ਤੇ ਉਹ ਇਹ ਕੱਲ ਕਹਿੰਦੇ ਨੇ ਵੀ ਅਸੀਂ ਇੱਥੇ ਹਸਪਤਾਲ ਖੋਲ੍ਹ ਲਿਆ ਆ ਆਰਮੀ ਵਾਲਿਆਂ ਦੇ ਜਿਹੜੇ ਆਦਮੀ ਸਾਰੇ ਤੰਦਰ ਜਾਂਦੇ ਨੇ ਉਹ ਅਸੀਂ ਇੱਥੇ ਅਟੈਚ ਕਰਕੇ ਬੁਧਾਸਾ ਦੇ ਕੋਲ ਜਿਹੜਾ ਹਸਪਤਾਲ ਹੈ ਨਾ ਉਹ ਖਰੀਦ ਲੈਣਾ ਉੱਥੇ ਅਟੈਚ ਕਰਕੇ ਆਰਮੀ ਵਾਲਾ ਜਿਹੜਾ ਸਾਰਾ ਕੰਮ ਦਾ ਜੰਦਰ ਜਾਣਵਾ ਕੰਮ ਸਾਰਾ ਬੰਦ ਕਰਨਾ ਇੱਥੇ ਹਸਪਤਾਲ ਖੋਲ੍ਹ ਲੈਣਾ ਔਰ ਜਿਹੜੀ ਟੀਮ ਜਿਹੜੀ ਹੈ ਇਹ ਕਾਹਦੇ ਕਾਹਦੇ ਟੈਸਟ ਹੋ ਰੇਡੀ ਜਿੱਦਾਂ ਬੋਲ ਗਏ ਸਾਰੇ ਟੈਸਟ ਹੋ ਰਿਹਾ ਆ ਚੁੱਕਿਆ ਅੱਛਾ ਸਾਰੇ ਟੈਸਟ ਹੋ ਰਹੇ ਨੇ ਕਿਸ ਜੋਗ ਦੀ ਗੱਲ ਕੀਤੀ ਜਾਂਦਾ ਕਿਹੜੇ ਕਿਹੜੇ ਪਿੰਡਾਂ ਤੇ ਸੰਯੋਗ ਨਾਲ ਜਿਹੜਾ ਕੰਮ ਚੜਕ ਸੰਯੋਗ ਇਹ ਹੈਗਾ ਵੀ ਰਾਬਰ ਪੀਰਪੁਰ ਦਾ ਸਰਪੰਚ ਸਾਫਕਾ ਸਰਪੰਚ ਸਰਦਾਰ ਜੋਗਿੰਦਰ ਸਿੰਘ ਮੈਂਬਰ ਪੰਚਾਇਤ ਸਾਲਖਵਿੰਦਰ ਸਿੰਘ ਮੈਂਬਰ ਪੰਚਾਇਤ ਤੇ ਸੈਦਪੁਰ ਦਾ ਸਾਫਕਾ ਸਰਪੰਚ ਭੈਣਜੀ ਆ ਭੈਣਜੀ ਦੇ ਨਾਲ ਆਏ ਨੇ ਸਾਡੇ ਇਹਨਾਂ ਦਾ ਵੀ ਨਾਂ ਸੈਤਪੁਰ ਤੋਂ ਨੇ ਸਰਪੰਚ ਦੇ ਨਾਲ ਆਏ ਨੇ ਸਾਫਰਾ ਸਰਪੰਚ ਦੇ ਇਹਨਾਂ ਦਾ ਖਾਸ ਇਹ ਡਾਲਿਆਲਾ ਸਰਪੰਚ ਇਹਨਾਂ ਦਾ ਬਹੁਤ ਸੰਯੋਗ ਹੈਗਾ ਮਤ ਵੀ ਜਿੰਨੇ ਵੀ ਇਲਾਕੇ ਕੋਲ ਕੋਲ ਤੇ ਜਿੰਨੇ ਪਿੰਡ ਆ ਕੇ ਸਾਰੇ ਪਿੰਡਾਂ ਦੇ ਸਰਪੰਚ ਜਿਹੜੇ ਉਹਨਾਂ ਦਾ ਸਾਰਿਆਂ ਦਾ ਸੰਯੋਗ ਨਾਲ ਆਇਆ ਰਾਫਰ ਪੀਰਵਕਸ਼ ਟੈਂਪ ਲਾਇਆ ਲਾਇਲ ਮਗਾਰੇ ਜਿਹੜਾ ਪ੍ਰਿੰਟ ਲਾਫਰ ਪੀਰਵਕਸ਼ ਦੇ ਵਿੱਚ ਜਿਹੜਾ ਮੈਡੀਕਲ ਚਾਂਟ ਕੈਂਪ ਲੱਗਾ ਵਾ ਕਿਹੜੀ ਟੀਮ ਇੱਥੇ ਪਹੁੰਚੇ ਤੇ ਕਿਹੜੇ-ਕਿਹੜੇ ਵੀਰਾਂ ਦੇ ਸਹਿਯੋਗ ਨਾਲ ਇਹ ਕੈਂਪ ਲੱਗਾਇਆ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜੋ ਸਾਡੇ ਪਿੰਡ ਏਪੀ ਹਸਪੀਟਲ ਅੰਮ੍ਰਿਤਸਰ ਤੋਂ ਟੀਮ ਆਈ ਹੈ ਡਾਕਟਰ ਮਹਾਰਾਜ ਜੀ ਸਾਡੇ ਕੋਲ ਪਹੁੰਚੇ ਨੇ ਆਪਣੀ ਟੀਮ ਦੇ ਨਾਲ ਜਿਹੜੇ ਕਿ ਵੱਖ-ਵੱਖ ਬਿਮਾਰੀਆਂ ਦੇ ਇਲਾਜ ਲਈ ਫ੍ਰੀ ਮੈਡੀਸਨ ਇੱਥੇ ਪ੍ਰੋਵਾਈਡ ਕਰ ਰਿਹਾ ਹੈ ਅਸੀਂ ਧੰਨਵਾਦੀ ਆ ਸਾਡੇ ਸਹਿਯੋਗੀ ਸੱਜਣਾ ਦੇ ਜਿੰਨੇ ਵੀ ਸਾਡੇ ਲਾਗਲੇ ਪਿੰਡ ਜਿਸ ਤਰ੍ਹਾਂ ਡਾਲਾ ਸਰਦਾਰ ਮੋਹਨ ਸਿੰਘ ਡਾਲਾ ਜੀ ਉਥੋਂ ਨਾਲ ਸੈਂਦਪੁਰ ਪਿੰਡ ਹੈ ਉੱਥੋਂ ਸਰਦਾਰ ਗੁਰਮੀਤ ਸਿੰਘ ਜੀ ਨਾਲ ਬਲਾਕ ਪ੍ਰਧਾਨ ਮੈਡਮ ਅਮਨਦੀਪ ਖੌਰ ਜੀ ਫਿਰ ਉਸ ਤੋਂ ਬਾਅਦ ਮਕਸੂਦਪੁਰ ਤੋਂ ਸਰਪੰਚ ਰਿੱਕੀ ਜੀ ਆਪਣੇ ਖਲੀਲਾ ਤੋਂ ਸਰਪੰਚ ਸਰਦਾਰ ਬਲਵਿੰਦਰ ਸਿੰਘ ਜੀ ਉਹਨਾਂ ਦੇ ਮਿਸਿਸ ਨਾਲ ਆਏ ਨੇ ਤੇ ਸਾਰਿਆਂ ਦਾ ਹੀ ਧੰਵਾਦ ਹੈ ਵੀ ਜਿਨ੍ਹਾਂ ਨੇ ਲਾਗੇ-ਲਾਗੇ ਪਿੰਡਾਂ ਦੇ ਨੇ ਵੀ ਇੰਨਾ ਸਹਿਯੋਗ ਪਾਇਆ ਸਾਡੇ ਪਿੰਡ 'ਚ ਕੈਂਪ ਲਾਉਣ ਲਈ ਮੈਂ ਸਾਰਿਆਂ ਨੂੰ ਬੇਨਤੀ ਇਹੀ ਕਰਨਾ ਚਾਹੁੰਦਾ ਵੀ ਵੱਧ ਤੋਂ ਵੱਧ ਇਸ ਕੈਂਪ ਦਾ ਲਾਹਾ ਲਿਆ ਜਾਵੇ ਤਾਂ ਜੋ ਫ੍ਰੀ ਜੋ ਮੈਡੀਸਿਨ ਮਿਲ ਰਹੀ ਆ ਹੋ ਤੇ ਇੱਕ ਜਿਹੜੀ ਬਿਮਾਰੀਆਂ ਦੀ ਜਾਂਚ ਹੋ ਰਹੀ ਹੈ ਨਾ ਇਹ ਵੀ ਬੜੀ ਵੱਡੀ ਇੱਕ ਉਪਲਬਧੀ ਹੈ ਜੇ ਕਿਸੇ ਦਾ ਰੋਗ ਹੀ ਸ਼ੁਰੂਆਤ ਚ ਫੜਿਆ ਜਾਵੇ ਔਰ ਉਸੇ ਦਾ ਟਰੀਟਮੈਂਟ ਹੋ ਜਾਵੇ ਔਰ ਇਹ ਵੀ ਸਾਡੇ ਲਈ ਇੱਕ ਬਹੁਤ ਵੱਡੀ ਪ੍ਰਾਪਤੀ ਹੈ ਕਿਉਂਕਿ ਕੈਂਪ ਲਗਾਉਣਾ ਹੀ ਪਿੰਡ-ਪਿੰਡ ਤਾਂ ਹੀ ਕਾਮਯਾਬ ਹੋ ਸਕਦਾ ਜੇ ਛੋਟੇ-ਮੋਟੇ ਰੋਗਾਂ ਨੂੰ ਅਸੀਂ ਮੌਕੇ ਦੇ ਫਾਲੀਏ ਦਾ ਉਹਦਾ ਇਲਾਜ ਕਰਵਾਈਏ ਮੈਂ ਧੰਨਵਾਦੀ ਆ ਡਾਕਟਰ ਮੈਰਾ ਜੀ ਦਾ ਜਿਹੜਾ ਆਪਣੀ ਟੀਮ ਸਮੇਤ ਇੱਥੇ ਪਹੁੰਚੇ ਨੇ ਤੇ ਧੰਨਵਾਦੀ ਆ ਇਲਾਕਾ ਨਿਵਾਸੀਆਂ ਦਾ ਜਿਨ੍ਹਾਂ ਨੇ ਇੰਨਾ ਉਤਸ਼ਾਹ ਦਿਖਾਇਆ ਤੇ ਵੱਧ ਚੜ ਕੇ ਇਸ ਮੈਡੀਕਲ ਕੈਂਪ ਦੇ ਵਿੱਚ ਹਿੱਸਾ ਲਿਆ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਿੰਡ ਦਾ ਕੀਰਵਾਕ ਤੇ ਜਿੱਥੇ ਜਾਗਰਾਂ ਚੜ ਰਿਹਾ ਅੱਜ ਕਿਹੜੀ ਟੀਮ ਇੱਥੇ ਪਹੁੰਚੀ ਉਹਦੇ ਬਾਰੇ ਸਾਨੂੰ ਕੁਝ ਜਾਣਕਾਰੀ ਆਪਣੇ ਤੇ ਕਹਿੰਦਾ ਕਿ ਜਿਹੜੇ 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 ਕਹਿੰਦੇ ਜਿਹੜੇ ਤੁਸੀਂ ਕਰ ਰਹੇ ਹੋ ਕਿਹੜੀਆਂ ਦਵਾਈਆਂ ਤੁਸੀਂ ਦੇ ਰਹੇ ਅੱਜ ਟੀਮ ਸਾਡੀ ਏਪੀ ਹਸਪੀਟਲ ਅੰਮ੍ਰਿਤਸਰ ਤੋਂ ਪਹੁੰਚੀ ਹੈ ਇੱਥੇ ਪਿੰਡ ਨਡਾਲੇ ਦੇ ਵਿੱਚ ਮੈਂ ਪਿੰਡ ਨਡਾਲਾ ਨਾਇਪੁਰ ਦੇ ਵਿੱਚ ਪੀਰਬਖਸ਼ ਦੇ ਵਿੱਚ ਅੱਜ ਕੈਂਪ ਆਰਗੇਨਾਈਜ਼ ਕੀਤਾ ਏਪੀ ਹਸਪੀਟਲ ਅੰਮ੍ਰਿਤਸਰ ਵੱਲੋਂ ਜਿਸ ਵਿੱਚ ਇਸ ਕੈਂਪ ਦੇ ਵਿੱਚ ਹਾਰਟ ਬੀਪੀ 슈ਗਰ ਵਾਲੇ ਮਰੀਜ਼ਾਂ ਨੂੰ ਦੇਖਿਆ ਜਾਊਗਾ ਕਿਉਂਕਿ ਬੀਪੀ ਤੇ 슈ਗਰ ਇੱਕ ਏਦਾਂ ਦੀ ਅੱਜਕੱਲ ਕਾਮਨ ਜੀ ਡਿਸੀਜ਼ ਬਣ ਗਈ ਹੈ ਜਿਹਦਾ ਕਈਆਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਸਾਡਾ ਬੀਪੀ ਵਧ ਰਿਹਾ ਹੈ ਕਈਆਂ ਨੂੰ 슈ਗਰ ਹੋ ਰਹੀ ਹੈ ਲੋਕੀ ਸੋਚੀ ਜਾਂਦੇ ਕਿ ਸ਼ਾਇਦ ਵੈਸੇ ਹੀ ਦਰਦਾ ਨੇ ਬਟ ਉਹਨਾਂ ਨੂੰ ਹੋਰ ਨਾ ਔਰ ਕੋਈ ਨਾ ਕੋਈ ਡਾਇਗਨੋਸਿਸ ਹੁੰਦਾ ਜਿਹਦਾ ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਕਿਉਂਕਿ ਅੱਜਕੱਲ ਦਾ ਜੋ ਵੀ ਜੰਕ ਫੂਡ ਹੈ ਜੰਕ ਫੂਡ ਤੇ ਕਰ ਰਹੇ ਨੇ ਪੇਸ਼ੈਂਟ ਨੂੰ ਵੀ ਖੁਦ ਨੂੰ ਨਹੀਂ ਪਤਾ ਲੱਗਦਾ ਕਿ ਮੈਂ ਕਰ ਕੀ ਰਿਹਾ ਹਾਂ ਉਹ ਖਾਣ ਦੇ ਚੱਕਰ ਤੇ ਹੁੰਦੇ ਨੇ ਇਹ ਮੈਂ ਜੰਕ ਫੂਡ ਕਹਾਂ ਆ ਆਇਲੀ ਫੂਡਸ ਕਹਾਂ ਆ ਸੋ ਖਾਦਾ ਵੀ ਉਦਾਂ ਦੇ ਨੇ ਸੋ ਫੂਡ ਵੀ ਉਦਾਂ ਦੇ ਨੇ ਜਿਹਦੇ ਕਰਕੇ ਪੇਸ਼ੈਂਟ ਨੂੰ ਆਪਣਾ ਹੀ ਨਹੀਂ ਪਤਾ ਲੱਗਦਾ ਕਿ ਆਪਾਂ ਕਰ ਕੀ ਰਹੀਏ ਸੋ ਇਹ ਕੈਂਪ ਜਿਹੜਾ ਵਾ ਇਹ ਲੋਕਾਂ ਨੂੰ ਜਾਗਰੂਕ ਕਰਨ ਲਈ ਲਗਾਇਆ ਗਿਆ ਹੈ ਇਹਦੇ ਵਿੱਚ ECG, ਬਲੱਡ ਸ਼ੂਗਰ ਐਂਡ ਹੋਰ ਵੀ ਬਲੱਡ ਟੈਸਟ ਕੀਤੇ ਜਾ ਰਹੇ ਨੇ ਦਵਾਈਆਂ ਮੁਫਤ ਨੇ ਪੇਸ਼ੈਂਟ ਨੂੰ ਪੇਸ਼ੈਂਟ ਦੀ ਬਿਮਾਰੀ ਦੱਸੀ ਜਾ ਰਹੀ ਹੈ ਕਿ ਤੁਹਾਨੂੰ ਪ੍ਰੋਬਲਮ ਕੀ ਚੱਲ ਰਹੀ ਹੈ ਤਾਂ ਜੋ ਉਹ ਜਾਗਰੂਕ ਹੋ ਕੇ ਉਹਦਾ ਟ੍ਰੀਟਮੈਂਟ ਕਰਾ ਸਕਣ ਤੇ ਫਦਰ ਜੋ ਵੀ ਇਨਵੈਸਟੀਗੇਸ਼ਨਸ ਜਾਂ ਟ੍ਰੀਟਮੈਂਟ ਚੱਲਣਾ ਹੈ ਉਹ ਆਪਣਾ ਪ੍ਰੋਸੀਡਿੰਗ ਚ ਲੈ ਸਕਣ ਤੇ ਬਿਲਕੁਲ ਠੀਕ ਹੋ ਜਾਣਾ ਚਾਹੂਗੇ ਅੱਜ ਪਿੰਡ ਰਾਪੁਰ ਪੀਰਬਖ ਦੇ ਵਿੱਚ ਜਿਹੜਾ ਜਾਂਚ ਕੈਂਪ ਲੱਗਾ ਵਾ ਅੱਜ ਤੁਸੀਂ ਵਿਸ਼ੇਸ਼ ਤੌਰ ਤੇ ਮੌਜੂਦ ਇਥੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਆਪਦੇ ਅਮਰਿਓ ਦੱਸਣਾ ਚਾਹੁੰਦਾ ਹਾਂ ਕਿ ਅੱਜ ਪਿੰਡ ਰਾਏਪੁਰ ਪੀਰਬਖਸ਼ ਵਾਲਾ ਸਾਡੇ ਮਾਮਾ ਜੀ ਕੈਪਟਨ ਬਲਵੀਰ ਸਿੰਘ ਸਾਡਾ ਸਰਪੰਚ ਰਾਏਪੁਰ ਪੀਰਬਖ ਜਿਹੜਾ ਇਹਨਾਂ ਦੇ ਖੁਦਮ ਸਦਕਾ ਇਹ ਏਪੀ ਹਸਪੀਟਲ ਅੰਮ੍ਰਿਤਸਰ ਵਾਲਿਆਂ ਨੇ ਇਹ ਕੈਂਪ ਲਗਾਇਆ ਗਿਆ ਹੈ ਜਿਹਦੇ ਵਿੱਚ ਜ਼ਿਆਦਾਤਰ ਆਪਣੇ ਜਿੱਦਾਂ ਆਰਮੀ ਦੇ ਐਕਸਰਮਨ ਉਹ ਇਹਨਾਂ ਨਾਲ ਅਟੈਚ ਨੇ ਤੇ ਉਹਨਾਂ ਨੂੰ ਜਾਗਰੂਕ ਕਰਨ ਵਾਸਤੇ ਵੀ ਕਿਸੇ ਚੀਜ਼ ਦੀ ਵੀ ਉਹਨਾਂ ਕੋਲ ਮਦਦ ਕਿ ਕੋਈ ਵੀ ਬਿਮਾਰੀ ਦਾ ਕਿਸੇ ਚੀਜ਼ ਦਾ ਇਲਾਜ ਕਰਾਉਣਾ ਹੈ ਤੇ ਉਹਨਾਂ ਦੇ ਨਾਲ ਸੰਪਰਕ ਕਰਕੇ ਉਹ ਆਪ ਆਣ ਕੇ ਇਥੋਂ ਘਰੋਂ ਲੈ ਵੀ ਜਾਂਦੇ ਨੇ ਤੇ ਘਰ ਛੱਡ ਵੀ ਜਾਂਦੇ ਨੇ ਸਭ ਤੋਂ ਵੱਡੀ ਸਹੂਲਤ ਆ ਉਹਨਾਂ ਦੀ ਇਹ ਵੀ ਜਿਹੜਾ ਨਾਲ ਉਹਨਾਂ ਦੇ ਕੋਲ ਉੱਥੇ ਮਰੀਜ਼ ਦੇ ਨਾਂ ਰਹਿੰਦਾ ਉਹਦੇ ਰਹਿਣ ਵਾਸਤੇ ਵੀ ਵੱਖਰਾ ਉਹ ਪ੍ਰਬੰਧ ਕਰਦੇ ਨੇ ਉਹ ਰੋਟੀ ਪਾਣੀ ਦਾ ਖਰਚਾ ਵੀ ਉਹ ਆਪਣੇ ਕੋਲ ਕਰਦੇ ਨੇ ਤੇ ਬਹੁਤ ਵਧੀਆ ਹਸਪੀਟਲ ਮੈਂ ਸਾਰੇ ਆਪਣੇ ਐਕਸਰਮਨ ਨੂੰ ਕਹਿਣਾ ਚਾਹੁੰਦਾ ਹਾਂ ਕਿ ਵਾਧੂ ਵਾਧੂ ਉੱਥੇ ਜਾ ਕੇ ਆਪਣਾ ਜੇਕਰ ਪਰਮਾਤਮਾ ਕੋਈ ਇਹੋ ਜਿਹਾ ਕਸ਼ਟ ਹੁੰਦਾ ਤੇ ਉੱਥੇ ਜਾ ਕੇ ਇਲਾਜ ਕਰਾਓ ਪਰਮਾਤਮਾ ਗਰਦਾਸ ਇਹੋ ਕਰਦਿਆਂ ਕਿ ਕਿਸੇ ਨੂੰ ਬਿਮਾਰੀ ਪਹਿਲਾਂ ਲੱਗੇ ਨਾ ਜੇ ਅਗਰ ਕੋਈ ਪ੍ਰੋਬਲਮ ਆ ਜਾਂਦੀ ਹੈ ਤੇ ਇਸ ਹਸਪੀਟਲ ਦੇ ਵਿੱਚ ਵਾਧੂ ਵਾਧ ਜਾ ਕੇ ਲਾਇਆ ਲਿਆਇਆ